ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 29ਵੀਂ ਬਰਸੀ ਦੇ ਮੌਕੇ ਸੂਬੇ ਦੇ ਸੀਐਮ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਕਾਨਫਰੰਸ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਆਗੂਆਂ ਨੇ ਵੀ ਸ਼ਿਰਕਤ ਕੀਤੀ। 20 ਅਗਸਤ 1985 ਨੂੰ ਪਿੰਡ ਸ਼ੇਰਪੁਰ 'ਚ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਵਿਰੋਧੀ ਧੜੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ। ਲੌਂਗੋਵਾਲ ਵਿਖੇ ਅਕਾਲੀ ਦਲ ਦੇ ਮਰਹੂਮ ਪ੍ਰਧਾਨ ਲੌਂਗੋਵਾਲ ਦੀ ਬਰਸੀ ਸਮਾਗਮ ਵਿੱਚ ਅੱਗੇ ਦੀਆਂ ਕਤਾਰਾਂ ਵਿੱਚ ਬੈਠੇ ਲੋਕਾਂ ਦੀਆਂ ਜੁੱਤੀਆਂ ਬਾਹਰ ਹੀ ਉਤਰਵਾ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਮੀਡੀਆ ਕਰਮੀਆਂ ਨੂੰ ਵੀ ਨੰਗੇ ਪੈਰੀ ਹੀ ਸਮਾਗਮ ਵਿੱਚ ਜਾਣ ਦਿੱਤਾ ਗਿਆ। ਸਮਾਗਮ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮਹਿਮਾਨ ਨੇ। ਇਹ ਫੈਸਲਾ ਪਿਛਲੇ ਦਿਨੀ ਈਸੜੂ ਵਿੱਚ ਵਾਪਰੀ ਜੁੱਤੀ ਘਟਨਾ ਤੋਂ ਬਾਅਦ ਲਿਆ ਗਿਆ। ਵੱਡਾ ਸਵਾਲ ਇੱਥੇ ਖੜਾ ਹੋ ਰਿਹਾ ਹੈ ਕਿ ਸਰਕਾਰ ਨੂੰ ਜੁੱਤੀਆਂ ਦੀ ਸਿਆਸਤ ਦਾ ਡਰ ਸਤਾਉਣ ਲੱਗਾ ਹੈ।
ਜੁੱਤੀ ਤੇ ਸਿਆਸਤ ਦਾ ਰਿਸ਼ਤਾ ਕੀ ਹੁੰਦਾ? ਜਦੋਂ ਇਰਾਕ 'ਚ ਪੱਤਰਕਾਰ ਮੁੰਤਜ਼ਰ ਅਲ ਜੈਦੀ ਨੇ ਬੁਸ਼ ਤੇ ਜੁੱਤੀ ਸਿੱਟੀ ਸੀ, ਉਦੋਂ ਪਤਾ ਲੱਗਿਆ ਸੀ। ਉਸ ਤੋਂ ਬਾਅਦ ਜਦੋਂ ਪੱਤਰਕਾਰ ਜਰਨੈਲ ਨੇ ਪੀ ਚਿਦੰਬਰਮ ਤੇ ਜੁੱਤੀ ਸਿੱਟੀ ਸੀ, ਉਦੋਂ ਪਤਾ ਲੱਗਿਆ। ਹੁਣ ਲੌਂਗੋਵਾਲ ਦੀ ਸਿਆਸੀ ਕਾਨਫਰੰਸ 'ਚ ਪਤਾ ਲੱਗ ਰਿਹਾ ਕਿ ਜੁੱਤੀ ਤੇ ਸਿਆਸਤ ਦਾ ਕੀ ਰਿਸ਼ਤਾ ਹੁੰਦਾ। ਇਹ ਜੁੱਤੀਆਂ ਪੱਤਰਕਾਰਾਂ ਦੀਆਂ ਜੁੱਤੀਆਂ ਨੇ ਜੋ ਇੱਥੇ ਪ੍ਰਸ਼ਾਸਨ ਵੱਲੋਂ ਉਤਰਵਾਈਆਂ ਗਈਆਂ ਨੇ, ਪੰਜਾਬ ਪੁਲਿਸ ਵੱਲੋਂ ਉਤਰਵਾਈਆਂ ਗਈਆਂ ਨੇ। ਇਹ ਪ੍ਰੈਸ ਦੀ ਐਂਟਰੀ ਹੈ, ਪ੍ਰੈਸ ਗੈਲਰੀ ਹੈ ਜਿਸ 'ਚ ਪੱਤਰਕਾਰ ਬੈਠੇ ਨੇ। ਪੱਤਰਕਾਰਾਂ ਤੱਕ ਦੀਆਂ ਜੁੱਤੀਆਂ, ਸੁਰੱਖਿਆ ਕਰਮੀਆਂ ਦੀਆਂ ਜੁੱਤੀਆਂ, ਡੀ ਦੇ ਅੰਦਰ ਤੇ ਡੀ ਤੋਂ ਬਾਹਰ ਤਮਾਮ ਉਹ ਸਾਰੇ ਲੋਕਾਂ ਦੀਆਂ ਜੁੱਤੀਆਂ ਉਤਰਵਾਈਆਂ ਗਈਆਂ ਨੇ। ਦਿੱਲੀ ਦੇ ਅੰਦਰ ਵੀ ਪੱਤਰਕਾਰਾਂ ਤੇ ਕਿਤੇ ਨਾ ਕਿਤੇ ਪਾਬੰਦੀ ਲੱਗਣ ਦੀ ਕੋਸ਼ਿਸ਼ ਹੋਈ ਸੀ। ਉਸ ਤੋਂ ਬਾਅਦ ਹੁਣ ਸਿਆਸੀ ਕਾਨਫਰੰਸਾਂ ਦੇ ਅੰਦਰ, ਕਿਉਂਕਿ ਈਸੜੂ ਦੀ ਸਿਆਸੀ ਕਾਨਫਰੰਸ ਦੇ ਅੰਦਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਜੁੱਤੀ ਸਿੱਟੀ ਗਈ, ਉਸ ਤੋਂ ਬਾਅਦ ਇਹਨਾਂ ਸਿਆਸੀ ਕਾਨਫਰੰਸਾਂ ਦੇ ਅੰਦਰ ਪਹਿਲੀ ਡੀ ਤੇ ਦੂਜੀ ਥਾਂ ਦੇ ਉੱਤੇ ਜੁੱਤੀਆਂ ਨੇ ਜਿਹੜੀਆਂ ਉਹ ਉਤਰਵਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਹੀ ਐਂਟਰ ਹੋਣ ਦਿੱਤਾ ਜਾਂਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰੈਸ ਤੱਕ ਦੀਆਂ ਜੁੱਤੀਆਂ, ਪ੍ਰੈਸ ਤੋਂ ਵੀ ਉਹ ਜੁੱਤੀਆਂ ਉਤਰਵਾ ਲਈਆਂ ਜਾਂਦੀਆਂ ਨੇ ਤਾਂ ਕਿ ਉਸ ਤਰ੍ਹਾਂ ਦਾ ਕੋਈ ਐਕਸ਼ਨ ਜਿਸ ਦਾ ਡਰ ਆ ਉਹ ਨਾ ਹੋਵੇ।